ਸਰਦੂਲਗੜ੍ਹ ਵਿੱਚ ਉਨਾਸੀਵਾਂ ਆਜ਼ਾਦੀ ਦਿਹਾੜਾ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਰੰਗ-ਬਿਰੰਗੀਆਂ ਡਰੈਸਾਂ ਵਿੱਚ ਸਜੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਨੇ ਗਿੱਧੇ, ਭੰਗੜੇ ਅਤੇ ਦੇਸ਼ ਦੀ ਏਕਤਾ ਅਖੰਡਤਾ ਨਾਲ ਸੰਬੰਧਿਤ ਗੀਤ ਪੇਸ਼ ਕਰ ਦਰਸ਼ਕਾਂ ਦਾ ਮਨ ਮੋਹ ਲਿਆ। ਪ੍ਰੋਗਰਾਮ ਦੇ ਮੁੱਖ ਮਹਿਮਾਨ ਉਪ ਮੰਡਲ ਮੈਜਿਸਟ੍ਰੇਟ ਨੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਵਿਸ਼ੇਸ਼ ਤੌਰ ਤੇ ਪਹੁੰਚੇ ਵਿਧਾਇਕ ਗੁਰਪ੍ਰੀਤ ਸਿੰਘ ਬਨਾਵਾਲੀ, ਸਥਾਨਕ ਕੋਰਟ ਦੇ ਜੱਜ ਸਾਹਿਬਾਨ, ਉਪ ਕਪਤਾਨ ਪੁਲਿਸ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਮੁਖੀ ਵੀ ਹਾਜ਼ਰ ਰਹੇ।
ਅਰਧ ਸੈਨਿਕ ਬਲਾਂ ਅਤੇ ਸੂਬੇ ਦੇ ਪੁਲਿਸ ਬਲਾਂ ਵੱਲੋਂ ਦੇਸ਼ ਦੀ ਸੁਤੰਤਰਤਾ ਦੀ ਰਾਖੀ ਲਈ ਕੀਤੇ ਗਏ ਬਲੀਦਾਨ ਦੀ ਵੀ ਸ਼ਲਾਘਾ ਕਰਦਾ ਹਾਂ। ਆਜ਼ਾਦੀ ਤੋਂ ਬਾਅਦ ਸਾਡੇ ਦੇਸ਼ ਨੇ ਬੇਮਿਸਾਲ ਤਰੱਕੀਆਂ ਕੀਤੀਆਂ ਹਨ। ਖੇਤਰ ਭਾਵੇਂ ਵਿੱਦਿਆ ਦਾ, ਖੇਡਾਂ, ਸਾਇੰਸ ਜਾਂ ਟੈਕਨੋਲੋਜੀ ਦਾ ਹੋਵੇ, ਹਰ ਖੇਤਰ ਵਿੱਚ ਅਸੀਂ ਮੱਲਾਂ ਮਾਰੀਆਂ ਹਨ। ਇਸ ਸਮੇਂ ਭਾਰਤ ਦੇਸ਼ ਬੇਮਿਸਾਲ ਤਰੱਕੀਆਂ ਕਰ ਰਿਹਾ ਹੈ। ਸਵਦੇਸ਼ੀ ਕੰਪਨੀਆਂ ਵੱਲੋਂ ਵੰਦੇ ਭਾਰਤ ਐਕਸਪ੍ਰੈਸ ਵਰ- ਵਰਗੀਆਂ ਟ੍ਰੇਨਾਂ ਬਣਾਈਆਂ ਜਾ ਰਹੀਆਂ ਹਨ। ਸਵਦੇਸ਼ੀ ਕੰਪਨੀਆਂ ਵੱਲੋਂ ਹੀ ਟਰੈਕਟਰ, ਕੰਬਾਈਨਾਂ, ਕਾਰਾਂ ਤੋਂ ਇਲਾਵਾ ਹਜ਼ਾਰਾਂ ਕਰੋੜਾਂ ਰੁਪਏ ਦੇ ਰੱਖਿਆ ਉਪਕਰਨ ਵੀ ਦੂਸਰੇ ਦੇਸ਼ਾਂ ਨੂੰ ਐਕਸਪੋਰਟ ਕੀਤੇ ਜਾ ਰਹੇ ਹਨ, ਜਦੋਂ ਕਿ ਪਹਿਲਾਂ ਇਹ ਐਕਸਪੋਰਟ ਚਾਵਲ ਅਤੇ ਗਾਰਮੈਂਟਸ ਆਦਿ ਤੱਕ ਦੀਆਂ ਵਸਤਾਂ ਤੱਕ ਹੀ ਸੀਮਿਤ ਸੀ। ਪਰੰਤੂ ਅਜੇ ਵੀ ਕੁਝ ਖੇਤਰ ਅਜਿਹੇ ਹਨ ਜਿਨ੍ਹਾਂ ਵੱਲ ਵਧੇਰੇ ਧਿਆਨ ਦੇਣ ਦੀ ਜ਼ਰੂਰਤ ਹੈ, ਜਿਵੇਂ ਕਿ ਬੇਰੁਜ਼ਗਾਰੀ, ਨਸ਼ੇ ਦੀ ਸਮੱਸਿਆ ਆਦਿ। ਪੰਜਾਬ ਸਰਕਾਰ ਵੱਲੋਂ ਪਿਛਲੇ ਕੁਝ ਸਾਲਾਂ ਦੌਰਾਨ ਹਜ਼ਾਰਾਂ ਦੀ ਤਾਦਾਦ ਵਿੱਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਰਿਸ਼ਵਤ ਅਤੇ ਬਿਨਾਂ ਕਿਸੇ ਸਿਫਾਰਿਸ਼ ਦੇ ਦਿੱਤੀਆਂ ਗਈਆਂ ਹਨ। ਨਸ਼ੇ ਦੀ ਸਮੱਸਿਆ ਨੂੰ ਜੜ੍ਹੋਂ ਪੁੱਟਣ ਲਈ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ ਹੈ, ਜਿਸ ਦੇ ਤਹਿਤ ਪੁਲਿਸ ਵਿਭਾਗ ਵੱਲੋਂ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਰੋਜ਼ਾਨਾ ਤੌਰ ਤੇ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮੇ ਦਰਜ ਕੀਤੇ ਜਾ ਰਹੇ ਹਨ। ਨਸ਼ੇ ਦੇ ਸਮਗਲਰਾਂ ਵੱਲੋਂ ਨਜਾਇਜ਼ ਤਰੀਕੇ ਨਾਲ ਕਮਾਈ ਗਈ ਡਰੱਗ ਮਨੀ ਦੇ ਨਾਲ ਸਰਕਾਰੀ ਜ਼ਮੀਨਾਂ ਉੱਪਰ ਨਜਾਇਜ਼ ਕਬਜ਼ੇ ਕਰਕੇ ਤਾਮੀਰ ਕੀਤੇ ਗਏ ਮਕਾਨਾਂ ਨੂੰ ਤੋੜਿਆ ਜਾ ਰਿਹਾ ਹੈ ਅਤੇ ਸਰਕਾਰੀ ਜ਼ਮੀਨਾਂ ਦੇ ਨਜਾਇਜ਼ ਕਬਜ਼ੇ ਛੁਡਵਾਏ ਜਾ ਰਹੇ ਹਨ। ਨਸ਼ੇ ਵਿੱਚ ਗ੍ਰਸਤ ਨੌਜਵਾਨਾਂ ਨੂੰ ਮੁੱਖ ਧਾਰਾ ਵਿੱਚ ਲਿਆਉਣ ਅਤੇ ਉਹਨਾਂ ਵੱਲੋਂ ਸੂਬੇ ਦੀ ਤਰੱਕੀ ਵਿੱਚ ਬਣਦਾ ਯੋਗਦਾਨ ਪਵਾਉਣ ਲਈ ਡਰੱਗ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਗਏ ਹਨ, ਜਿੱਥੇ ਅਜਿਹੇ ਮਰੀਜ਼ਾਂ ਦਾ ਬਹੁਤ ਵਧੀਆ ਢੰਗ ਨਾਲ ਇਲਾਜ ਹੋ ਰਿਹਾ ਹੈ। ਬੱਚਿਆਂ ਨੂੰ ਵਧੀਆ ਕੁਆਲਿਟੀ ਦੀ ਸਿੱਖਿਆ ਦੇਣ ਲਈ ਸਕੂਲ ਆਫ ਐਮੀਨੈਂਸ ਖੋਲ੍ਹੇ ਗਏ ਹਨ। ਲੋਕਾਂ ਨੂੰ
ਇਸ ਤੋਂ ਬਾਅਦ
ਦੂਸਰੀ ਟੁਕੜੀ ਇਸੇ ਹੀ ਕਾਲਜ ਦੇ ਨੇਵਲ ਵਿੰਗ ਦੇ ਕੈਡਿਟਸ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਪੈਟੀ ਅਫਸਰ ਗੁਰਚਰਨ ਰਾਮ ਕਰ ਰਹੇ ਨੇ।
ਤੀਸਰੀ ਟੁਕੜੀ ਸਰਕਾਰੀ ਸੈਕੰਡਰੀ ਸਕੂਲ ਆਲੂਪੁਰ ਦੇ ਐਨਸੀਸੀ ਦੇ ਕੈਡਟਸ ਕਰ ਰਹੇ ਨੇ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਸਾਰਜੈਂਟ ਜਸਦੀਪ ਸਿੰਘ ਕਰ ਰਹੇ ਨੇ। ਚੌਥੀ ਟੁਕੜੀ ਡੀਏਵੀ ਪਬਲਿਕ ਸਕੂਲ ਖੈਰਾ ਖੁਰਦ ਦੀ ਹੈ, ਜਿਸ ਦੀ ਕਮਾਂਡ ਸੀਨੀਅਰ ਕੈਡਟ ਜਸਮੀਤ ਕੌਰ ਕਰ ਰਹੇ ਨੇ। ਅਗਲੀ ਟੁਕੜੀ ਮਾਤਾ ਗੁਜਰੀ ਕਾਲਜ ਦੀ ਹੈ, ਜਿਸ ਦੀ ਅਗਵਾਈ ਵਿਦਿਆਰਥੀ ਮਨਜੀਤ ਕੌਰ ਕਰ ਰਹੇ ਨੇ। ਅਗਲੀ ਟੁਕੜੀ ਗਰਲ ਕਾਲਜ ਗਰਲ ਸਕੂਲ ਦੀ ਹੈ, ਜਿਸ ਦੀ ਅਗਵਾਈ ਜਸ਼ਨਦੀਪ ਕੌਰ ਕਰ ਰਹੇ ਨੇ। ਬੈਂਡ ਸਵੀਟ ਬਲੌਸਮ, ਜਿਸ ਦੀ ਅਗਵਾਈ ਸੁਖਮਨਪ੍ਰੀਤ ਕੌਰ ਕਰ ਰਹੇ ਨੇ। ਅਖੀਰ ਦੇ ਵਿੱਚ ਅਕਾਲ ਅਕੈਡਮੀ ਕੋੜੀਵਾਲਾ ਦਾ ਬੈਂਡ, ਜਿਸ ਦੀ ਅਗਵਾਈ ਇਸ਼ਮੀਤ ਸਿੰਘ ਕਰ ਰਹੇ ਨੇ। ਭਾਗ ਲੈ ਰਹੇ ਨੇ, ਜਿਨ੍ਹਾਂ ਦੀ ਤਿਆਰੀ ਵੱਖ-ਵੱਖ ਟੀਮ ਇੰਚਾਰਜ ਵੱਲੋਂ ਕਰਵਾਈ ਗਈ ਹੈ।
ਸਾਰੀ ਹੀ ਸਬ ਡਿਵੀਜ਼ਨ ਦੇ ਅਫਸਰ ਸਹਿਬਾਨ, ਸਾਡੀ ਸਬ ਡਿਵੀਜ਼ਨ ਦੇ ਆਜ਼ਾਦੀ ਘੁਲਾਟੀਏ ਤੇ ਉਹਨਾਂ ਦੇ ਪਰਿਵਾਰ, ਪੰਚ, ਸਰਪੰਚ, ਸਾਡੇ ਮੀਡੀਆ ਕਲੱਬ ਤੋਂ ਸਾਡੇ ਸਮੁੱਚਾ ਮੀਡੀਆ ਆ ਰਹੇ ਹਾਂ। ਸਮਾਰੋਹ ਦਾ ਸੱਭਿਆਚਾਰਕ ਪ੍ਰੋਗਰਾਮ ਬੱਚਿਆਂ ਨੇ ਪਿਛਲੇ ਕਈ ਦਿਨਾਂ ਤੋਂ ਬਹੁਤ ਮਿਹਨਤ ਦੇ ਨਾਲ ਤਿਆਰ ਕੀਤਾ ਹੈ, ਜਿਸ ਦੇ ਵਿੱਚ ਤੁਹਾਨੂੰ ਸਾਰੇ ਹੀ ਪੰਜਾਬ ਦੇ ਲੋਕ ਨਾਚ। ਸਾਡੇ ਕਾਰ ਸਾਧਕ ਅਫਸਰ ਸ਼੍ਰੀ ਹੈਪੀ ਜਿੰਦਲ ਜੀ, ਸਾਡੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਜਗਜੀਤ ਸਿੰਘ ਜੀ, ਸਵਾਗਤ ਹੈ, ਜੀ ਆਇਆਂ ਨੂੰ। ਸੱਭਿਆ।
ਤਾਂ ਮੈਂ ਪੂਰੇ ਦੇਸ਼ ਵਾਸੀਆਂ ਨੂੰ ਔਰ ਖਾਸ ਕਰਕੇ ਸਰਦੂਲਗੜ੍ਹ ਵਾਸੀਆਂ ਨੂੰ ਅੱਜ ਆਜ਼ਾਦੀ ਦਿਹਾੜੇ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ। ਔਰ ਇੱਥੇ ਅੱਜ ਪੰਦਰਾਂ ਅਗਸਤ ਦੇ ਅਸੀਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ ਔਰ ਬਹੁਤ ਭਾਰੀ ਇਕੱਠ ਔਰ ਬੱਚੇ ਔਰ ਸ਼ਹਿਰ ਨਿਵਾਸੀ ਪਹੁੰਚੇ। ਅਸੀਂ ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਇਸੇ ਤਰ੍ਹਾਂ ਹਰ ਸਾਲ ਚਾਹੁੰਦੇ ਹਾਂ ਵੀ ਆਜ਼ਾਦੀ ਦਿਹਾੜਾ ਇਸੇ ਮ- ਉਤਸ਼ਾਹ ਨਾਲ ਮਨਾਇਆ ਜਾਵੇ। ਸਾਡਾ ਟੀਚਾ ਹੀ ਇਹ ਹੈਗਾ ਵੀ ਅਸੀਂ ਲੋਕਾਂ ਲਈ ਬਣੇ ਆ, ਨਾ ਕਿ ਲੋਕ ਸਾਡੇ ਲਈ ਬਣੇ ਆ। ਅਸੀਂ ਲੋਕਾਂ 'ਚ ਬੈਠੇ ਆ ਔਰ ਅਸੀਂ ਦੂਰੋਂ ਜਿਵੇਂ ਲੋਕ ਆਨੰਦ ਮਾਣ ਰਹੇ, ਅਸੀਂ ਵੀ ਆਨੰਦ ਮਾਣ ਰਹੇ ਹਾਂ। ਇੱਕ ਸਾਡਾ ਮਕਸਦ ਹੀ ਇਹੀ ਹੈ ਵੀ ਅਸੀਂ ਲੋਕਾਂ 'ਚ ਬੈਠੀਏ, ਅਸੀਂ ਲੋਕਾਂ ਨੂੰ ਅੱਗੇ ਲੈਣ ਵਾ- ਲ- ਲਿਜਾਣ ਵਾਸਤੇ ਆਏ, ਨਾ ਕਿ ਖੁਦ ਅੱਗੇ ਹੋਣ ਵਾਸਤੇ ਆਏ ਹਾਂ। ਹਾਂ, ਕੁਝ ਲੋਕ ਹੁੰਦੇ ਆ ਜਿਹੜੇ ਚਾਹਵਾਨ ਹੁੰਦੇ ਆ, ਉਹਨਾਂ ਨੂੰ ਅਸੀਂ ਮੁਬਾਰਕ ਹੈ ਵੀ ਉਹ ਅੱਗੇ ਆਉਣ, ਸਮਾਂ ਦੀ ਇਸੇ ਤਰ੍ਹਾਂ ਅੱਗੇ ਰਹਿਣ ਅਤੇ ਸਮਾਜ ਲਈ ਕੁਝ ਕਰਕੇ ਦਿਖਾਉਣ।
ਇੱਕ ਗੱਲ ਹੋਰ ਦੱਸੋ, ਪਾਰਟੀ ਦੇ ਜਮਹੂਰੀ ਵਰਕਰ ਹੋਣ ਦੇ ਨਾਤੇ ਜਿਹੜਾ ਵਰਕਰਾਂ ਨੂੰ ਮਾਨ ਸਨਮਾਨ ਹੈ ਬਣਦਾ ਮਿਲ ਰਿਹਾ ਹੈ ਅੱਜ ਇਸ ਸੁਤੰਤਰਤਾ ਦਿਵਸ ਦੇ ਪ੍ਰੋਗਰਾਮ ਤੇ ਜਾਂ ਨਹੀਂ?
ਦੇਖੋ ਜੀ, ਜਿਨ੍ਹਾਂ ਨੇ ਸਾਨੂੰ ਮਾਨ ਸਨਮਾਨ ਦੇਣਾ ਹੈ, ਸਾਡੇ ਮ- ਭਗਵੰਤ ਮਾਨ ਜੀ, ਸਾਡੇ ਕੇਜਰੀਵਾਲ ਸਾਹਿਬ, ਸਾਡੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ, ਉਹਦੇ ਵਿੱਚ ਕੋਈ ਕਮੀ ਨਹੀਂ। ਨੀਚੇ ਨੂੰ ਅਸੀਂ ਕੋਈ ਮਤਲਬ ਨਹੀਂ ਹੈ ਸਾਡਾ। ਅਸੀਂ ਉੱਪਰ ਤੱਕ ਅਸੀਂ ਸਰਕਾਰ ਦੇ ਨੁਮਾਇੰਦੇ ਹਾਂ ਔਰ ਅਸੀਂ ਅ, ਸਰਕਾਰ ਦੇ ਨਾਲ ਆ। ਅਸੀਂ ਜਿਹੜੀ ਵੀ ਕੋਈ ਇੱਥੇ ਕੋਈ ਗ- ਅ, ਕੋਈ ਗੱਲਬਾਤ ਆ, ਉਹ ਸਰਕਾਰ ਤੱਕ ਪਹੁੰਚਾਉਣੀ ਹੈ। ਸਾਡਾ ਹੋਰ ਕੋਈ ਹੋਰ ਮਤਲਬ ਨਹੀਂ, ਬਿਲਕੁਲ ਨਹੀਂ, ਕੋਈ ਮਾਨ ਸਨਮਾਨ ਦੀ ਕਮੀ ਨਹੀਂ ਹੈ। ਔਰ ਸਾਡੇ ਕੰਮ, ਅਸੀਂ ਤਾਂ ਖੁਦ ਹੀ ਐਮਐਲਏ ਹੈ, ਸਾਡੇ ਮਾਨ ਸਨਮਾਨ ਦੀ ਗੱਲ ਹੈ, ਅਸੀਂ ਤਾਂ ਖੁਦ ਹੀ ਐਮਐਲਏ ਆ ਨਾ, ਤੇ ਉਹੀ ਇੱਕੋ ਗੱਲ ਹੈ, ਜੇ ਜੀ ਐਮਐਲਏ ਦਾ ਮਾਨ ਸਨਮਾਨ ਹੈ, ਉਨਾ ਹੀ ਸਾਡਾ ਹੈ।
ਠੀਕ ਹੈ ਐਮਐਲਏ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਵਾਸੀ ਸਰਦੂਲਗੜ੍ਹ, ਉਹ ਆ ਜਾਣ ਜੀ। ਸਾਡੇ ਫਰੀਡਮ ਫਾਈਟਰਸ, ਉਹਨਾਂ ਦੇ ਫੈਮਿਲੀਜ਼ ਸਾਡੇ ਦਰਮਿਆਨ ਹਾਜ਼ਰ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ, ਸਰਦਾਰ ਦਰਬਾਰਾ ਸਿੰਘ ਜੀ। ਉਹਨਾਂ ਤੋਂ ਬਾਅਦ ਸ਼੍ਰੀ ਚੰਦ ਸਿੰਘ ਜੀ, ਸਨ ਆਫ ਸਰਦਾਰ ਕਰਤਾਰ ਸਿੰਘ ਜੀ, ਟਾਂਡੀਆਂ ਤੋਂ ਸਾਡਾ ਆਜ਼ਾਦੀ ਘੁਲਾਟੀਆਂ ਦਾ ਪਰਿਵਾਰ, ਸ਼੍ਰੀ ਚੰਦ ਸਿੰਘ ਜੀ, ਸਨ ਆਫ ਕਰਤਾਰ ਸਿੰਘ ਜੀ। ਉਸ ਤੋਂ ਬਾਅਦ ਸਰਦਾਰ ਪੂਰਨ ਸਿੰਘ ਜੀ, ਸਨ ਆਫ ਸਰਦਾਰ ਬਿਸ਼ਨ ਸਿੰਘ ਜੀ, ਖਿਆਲੀ ਚਹਿਲਾਵਾਲੀ ਤੋਂ ਸਾਡਾ ਆਜ਼ਾਦੀ ਘੁਲਾਟੀਆਂ ਦਾ ਪਰਿਵਾਰ, ਉਹਨਾਂ ਦੇ ਫੈਮਿਲੀ ਮੈਂਬਰਸ ਅੱਜ ਦੇ ਸਮਾਰੋਹ ਦੇ ਵਿੱਚ ਸ਼ਿਰਕਤ ਕਰ ਰਹੇ ਨੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ। ਉਸ ਤੋਂ ਬਾਅਦ ਸਰਦਾਰ ਸੁਹੇਲ ਸਿੰਘ ਜੀ, ਸਨ ਆਫ ਸਰਦਾਰ ਰੂਪ ਸਿੰਘ ਜੀ, ਝੰਡਾ ਕਲਾਂ ਤੋਂ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਅੱਜ ਦੇ ਸਮਾਰੋਹ ਦੇ ਵਿੱਚ। ਇਹਨਾਂ ਤੋਂ ਬਾਅਦ ਸਾਡੇ ਕਾਰਗਿਲ ਸ਼ਹੀਦ, ਉਹਨਾਂ ਦੇ ਪਰਿਵਾਰ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ, ਸਾਡੇ ਸਰਦੂਲਗੜ੍ਹ ਪ੍ਰਸ਼ਾਸਨ ਦੇ ਵੱਲੋਂ।
ਸ਼੍ਰੀ ਚਰਨ ਸਿੰਘ ਜੀ, ਸਾਡੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ, ਸ੍ਰੀ ਚੰਦ ਸਿੰਘ ਜੀ ਸਨ ਆਫ ਸ਼੍ਰੀ ਕਰਤਾਰ ਸਿੰਘ ਜੀ, ਉਹ ਆ ਜਾਣ। ਅ, ਸ਼੍ਰੀ ਚੰਦ ਸਿੰਘ ਜੀ ਸਨ ਆਫ ਸ਼੍ਰੀ ਕਰਤਾਰ ਸਿੰਘ ਜੀ ਟਾਂਡੀਆ ਤੋਂ ਸਾਡੇ ਆਜ਼ਾਦੀ ਘੁਲਾਟੀਆਂ ਦਾ ਪਰਿਵਾਰ ਹਾਜ਼ਰ ਨੇ। ਇਸ ਤੋਂ ਬਾਅਦ ਹੁਣ ਜੋ ਸਟੇਜ ਦੇ ਖੱਬੇ ਪਾਸੇ ਗੱਡੀ ਖੜੀ ਹੋਈ ਹੈ, ਸਾਰੇ ਹੀ ਟੀਮ ਇੰਚਾਰਜਸ ਬਾਅਦ ਦੇ ਵਿੱਚ ਆਪਣੀ ਰਿਫਰੈਸ਼ਮੈਂਟ ਜ਼ਰੂਰ ਲੈ ਲੈਣ ਵਾਰੀ ਵਾਰ। ਇੱਕ ਇਨਾਮ ਬਹੁਤ ਆਇਆ ਸੱਭਿਆਚਾਰਕ ਪ੍ਰੋਗਰਾਮਾਂ ਦੇ ਲਈ, ਤੋਂ ਟੀਮ ਚ ਨੇਵੀ ਵਿੰਗ ਵਾਲੇ ਬੱਚੇ ਆਪਣਾ ਨਾਮ ਲੈ ਰਹੇ ਨੇ। ਸਰਦਾਰ ਰਾਜ ਸਿੰਘ ਭੁੱਲਰ ਮੋਰੇ, ਐਨਸੀਸੀ ਆਰਮੀ ਵਿੰਗ ਦੇ ਬੱਚੇ ਨਾਮ ਲੈ ਰਹੇ ਨੇ। ਇਹਨਾਂ ਸਾਡੀ ਅੱਜ ਦੇ ਪ੍ਰੋਗਰਾਮ ਦੀ ਬੈਸਟ ਆਈਟਮ ਅਸੀਂ ਤੁਹਾਡੇ ਰੂਬਰੂ ਕਰਾਂਗੇ, ਭੰਗੜਾ। ਸੋ ਪਲੀਜ਼ ਕਿਸੇ ਨੇ ਜਾਣ ਦੀ ਖੇਚਲ ਨਹੀਂ ਕਰਨੀ। ਸਮਾਰੋਹ ਦੀ ਸਮਾਰੋਹ ਦੇ ਅਖੀਰ ਦੇ ਵਿੱਚ ਸਕੂਲ ਆਫ ਐਮੀਨੈਂਸ ਸਰਦੂਲਗੜ੍ਹ, ਜਿਨ੍ਹਾਂ ਦੇ ਗਰਾਊਂਡਾਂ ਨੇ ਆਪਣੇ ਬੈਂਡ ਦੇ ਨਾਲ ਇਸ ਵਾਰ ਮਾਰਚ ਪਾਸਟ ਦੇ ਵਿੱਚ ਹਿੱਸਾ ਲਿਆ, ਉਹ ਆਪਣਾ ਨਾਮ ਲੈਣਗੇ। ਦਫ਼ਤਰ ਇੰਚਾਰਜ ਸਾਰੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰ ਰਹੇ ਨੇ। ਸਵੀਟ ਬਲੌਸਮ ਰਾਸ਼ਟਰੀ ਗਾਣ ਵਾਲੇ ਬੱਚੇ ਆ ਜਾਣ। ਉਹਦੇ ਤੋਂ ਬਾਅਦ ਡੀਏਵੀ ਸਕੂਲ ਖੈਰਾ ਖੁਰਦ ਦੇ ਬੱਚੇ ਤਿਆਰ ਹਨ। ਪ੍ਰੋਗਰਾਮ ਦੇ ਵਿੱਚ ਭਾਗ ਲਿਆ ਸੀ। ਬਾਲ ਵਾਟਿਕਾ,
ਤੰਗ ਨਾ ਕਰੋ ਯਾਰ ਜਵਾਕਾਂ ਨੂੰ।
ਉਸ ਤੋਂ ਬਾਅਦ ਸੀਨੀਅਰ ਸੈਕੰਡਰੀ ਸਕੂਲ ਲਾਲੋਪੁਰ ਦੇ ਵਿਦਿਆਰਥੀ ਆਪਣਾ ਨਾਮ ਲੈਣਗੇ। ਵਰਿੰਦਰ ਸਿੰਘ ਈਟੀਟੀ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਲੋਹਗੜ੍ਹ, ਸਕੂਲ ਵਿੱਚ ਦਾਖਲੇ ਵਧਾਉਣ, ਬੱਚਿਆਂ ਨੂੰ ਵਿੱਦਿਅਕ ਤੇ ਸਾਹਿਤਕ ਗਤੀਵਿਧੀਆਂ ਦੇ ਵਿੱਚ ਉੱਚੇ ਪੱਧਰਾਂ ਤੱਕ। ਉਹਨਾਂ ਤੋਂ ਬਾਅਦ ਕੁਲਵਿੰਦਰ ਸਿੰਘ ਈਟੀਟੀ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਭੰਮੇ, ਡਿਊਟੀ ਨੂੰ ਮਿਹਨਤ ਦੇ ਨਾਲ ਕਰਨ ਦੇ ਲਈ, ਤਨਦੇਹੀ ਦੇ ਨਾਲ ਕਰਨ ਦੇ ਲਈ। ਤੋਂ
ਵੀ ਇਹ ਫ੍ਰੀ ਚ ਡਾਇਗਨੋਸ ਕਰਦੇ ਨੇ ਸਾਰਿਆਂ ਨੂੰ ਹਨਾ।
ਸਫਾਈ ਸੇਵਕ।
ਮੈਂ ਅੱਜ ਦੇ ਆਜ਼ਾਦੀ ਦਿਹਾੜੇ ਤੇ ਸਮੁੱਚੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਤੇ ਉਹਨਾਂ ਸ਼ਹੀਦਾਂ ਨੂੰ ਸਜਦਾ ਕਰਦਾ ਜਿਨ੍ਹਾਂ ਦੀ ਸ਼ਹੀਦੀ ਦੀ ਬਦੌਲਤ, ਕੁਰਬਾਨੀਆਂ ਦੀ ਬਦੌਲਤ ਦੇਸ਼ ਆਜ਼ਾਦ ਹੋਇਆ। ਅੱਜ ਸਰਦੂਲਗੜ੍ਹ ਵਿਖੇ ਜੋ ਫੰਕਸ਼ਨ ਸੀਗਾ ਸਬ ਡਿਵੀਜ਼ਨ ਲੈਵਲ ਦਾ, ਇਹਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ। ਖਾਸ ਕਰਕੇ ਜੋ ਦੇਸ਼ ਭਗਤੀ ਦੇ ਗੀਤ ਸੀਗੇ, ਦੇਸ਼ ਭਗਤੀ ਦੀ ਕੋਰੀਓਗ੍ਰਾਫੀ ਸੀਗੀ, ਦੇਖ ਕੇ ਜਿੱਥੇ ਅਸੀਂ ਦੇਸ਼ ਭਗਤਾਂ ਨੂੰ ਯਾਦ ਕੀਤਾ, ਸ਼ਹੀਦਾਂ ਨੂੰ ਸਜਦਾ ਕੀਤਾ, ਉੱਥੇ ਆਉਣ ਵਾਲੇ ਸਮੇਂ 'ਚ ਜੋ ਸ਼ਹੀਦਾਂ ਦੇ ਸੁਪਨੇ ਸੀ ਉਹਨੂੰ ਸਾਕਾਰ ਕਰਨ ਵਾਸਤੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਸਰਕਾਰ ਹਮੇਸ਼ਾ ਲੱਗੀ ਹੋਈ ਆ। ਜੋ ਵੀ ਇਲਾਕੇ ਦੇ ਕੰਮ ਨੇ, ਹਲਕੇ ਦੇ ਕੰਮ ਨੇ, ਉਹ ਪਹਿਲ ਦੇ ਆਧਾਰ ਤੇ ਕਰਾਂਗੇ, ਜਿਸ ਤਰ੍ਹਾਂ ਪਹਿਲਾਂ ਲੱਗੇ ਹੋਏ ਆ, ਕੋਈ ਕਮੀ ਪੇਸ਼ੀ ਆਉਣ ਨਹੀਂ ਦਿੰਦੇ। ਸ਼ਹੀਦਾਂ ਦੇ ਸੁਪਨੇ ਸਾਕਾਰ ਕਰਨ ਲਈ ਅਸੀਂ ਵਚਨਬੱਧ ਹਾਂ।
ਅੱਜ ਸਾਡੇ ਦੇਸ਼ ਦਾ ਸੁਤੰਤਰਤਾ ਦਿਵਸ ਹੈ ਜਿਹੜਾ ਉਹ ਸੈਲੀਬ੍ਰੇਟ ਕੀਤਾ ਗਿਆ ਇੱਥੇ ਸਰਦੂਲਗੜ੍ਹ ਸਾਰੀ ਸੀਨੀਅਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਰਦੂਲਗੜ੍ਹ ਵਿਖੇ। ਬੱਚਿਆਂ ਨੇ ਬਹੁਤ ਵਧੀਆ ਪੇਸ਼ਕਾਰੀਆਂ ਦਿੱਤੀਆਂ, ਬੜਾ ਐਨਰਜੀ ਦੇ ਨਾਲ ਉਹਨਾਂ ਨੇ ਪਰਫਾਰਮ ਕੀਤਾ। ਹਰੇਕ ਆਈਟਮ ਹੀ ਕਾਬਿਲੇ ਤਾਰੀਫ ਸੀ। ਬੱਚਿਆਂ ਨੇ ਬਹੁਤ ਤਿਆਰੀ ਕੀਤੀ ਹੋਈ ਸੀ। ਮੈਂ ਉਹਨਾਂ ਦਾ ਬਹੁਤ ਆਭਾਰੀ ਹਾਂ ਵੀ ਉਹਨਾਂ ਨੇ ਇਸ ਪ੍ਰੋਗਰਾਮ ਦੀ ਜਿਹੜੀ ਰੌਣਕ ਸੀ ਬਹੁਤ ਵਧਾਈ।
ਕਿਉਂਕਿ ਉਹਨਾਂ ਦੀ ਜਿਹੜੀ ਪਰਫਾਰਮੈਂਸ ਸੀ, ਉਹਦੇ ਮੁਤਾਬਕ ਇਹ ਅਸੀਂ ਕਹਿ ਸਕਦੇ ਹਾਂ ਸਾਡਾ ਪ੍ਰੋਗਰਾਮ ਬੜਾ ਸਕਸੈਸਫੁਲ ਰਿਹਾ। ਇਹ 'ਚ ਸਾਡੇ ਮਾਨਯੋਗ ਐਮ ਐਲ ਏ ਸਾਹਿਬ, ਜੱਜ ਸਾਹਿਬਾਨ ਤੇ ਡੀ ਐਸ ਪੀ ਸਾਹਿਬ, ਤਹਿਸੀਲਦਾਰ ਸਾਹਿਬ, ਬਾਕੀ ਸਾਰੇ ਸਬ ਡਿਵੀਜ਼ਨ ਦੇ ਜਿਹੜੇ ਅਫਸਰਾਂ ਨੇ, ਪ੍ਰਿੰਸੀਪਲ ਮੈਡਮ, ਉਹਨਾਂ ਨੇ ਇੱਥੇ ਸ਼ਿਰਕਤ ਕੀਤੀ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਜਿਹੜੇ EMPLOYEES ਨੇ ਵਧੀਆ ਆਪਣੇ ਡਿਊਟੀ ਪ੍ਰਤੀ ਤਨਦੇਹੀ ਨਾਲ ਕੰਮ ਕੀਤਾ, ਉਹਨਾਂ ਨੂੰ ਅਸੀਂ ਸਨਮਾਨਿਤ ਵੀ ਕੀਤਾ। ਜਿਹੜੇ ਬੱਚਿਆਂ ਨੇ ਕੁਝ ਮੈਰਿਟ, ਕੋਈ ਅਚੀਵਮੈਂਟਸ ਸੀ ਜਿਹੜੀ ਜਿਨ੍ਹਾਂ ਦੀਆਂ, ਉਹਨਾਂ ਨੂੰ ਵੀ ਸਨਮਾਨਿਤ ਕੀਤਾ। ਉਮੀਦ ਹੈ ਆਉਣ ਵਾਲੇ ਜਿਹੜੇ ਹੋਰ ਫੰਕਸ਼ਨ ਹੋਣਗੇ ਨੈਕਸਟ ਈਅਰ ਜਾਂ ਨੈਕਸਟ ਈਅਰ, ਸਾਰੇ ਜਿਹੜੇ EMPLOYEE ਨੇ ਤਨਦੇਹੀ ਨਾਲ ਕੰਮ ਕਰਨਗੇ, ਬੱਚੇ ਆਪਣੀ ਤਨਦੇਹੀ ਦੇ ਨਾਲ ਪੜ੍ਹਨਗੇ ਤੇ ਚੰਗਾ ਪਰਫਾਰਮ ਕਰਨਗੇ, ਤਾਂ ਜੋ ਉਹਨਾਂ ਨੂੰ ਵੀ ਇੱਥੇ ਸਨਮਾਨਿਤ ਕੀਤਾ ਜਾ ਸਕੇ। ਤੇ ਮੈਂ ਸਾਰਿਆਂ ਦਾ, ਤੁਹਾਡੇ ਪ੍ਰੈਸ ਵਾਲੇ ਵੀਰਾਂ ਦਾ, ਸਾਡੇ ਆਜ਼ਾਦੀ ਘੁਲਾਟੀਆਂ ਤੋਂ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਆਏ ਸੀਗੇ, ਬਾਕੀ ਸਾਡੇ ਜਿਹੜੇ ਕਰਮਚਾਰੀ ਸੀ, ਪਬਲਿਕ ਹੈ ਇੱਥੋਂ ਦੀ ਸਰਦੂਲਗੜ੍ਹ ਦੀ, ਨਗਰ ਕੌਂਸਲ ਦੇ ਐਮ ਸੀ ਸਾਹਿਬਾਨ ਨੇ, ਸਰਪੰਚ ਸਾਹਿਬਾਨ ਨੇ, ਨੰਬਰਦਾਰ ਸਾਹਿਬਾਨ ਨੇ, ਈਓ ਸਾਹਿਬ ਨੇ, ਸਾਡੇ ਪ੍ਰਧਾਨ ਸਾਹਿਬ ਨੇ, ਉਹਨਾਂ ਦੀ ਸਾਰੀ ਟੀਮ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਇੰਨੇ ਵਧੀਆ ਅਰੇਂਜਮੈਂਟਸ ਕੀਤੇ ਤੇ ਬਹੁਤ ਅਸੀਂ ਇੰਜੋਏ ਕੀਤਾ। ਧੰਨਵਾਦ। ਹਾਂਜੀ ਸਰ। ਅੱਜ ਨਗਰ ਪੰਚਾਇਤ ਸਰਦੂਲਗੜ੍ਹ ਵੱਲੋਂ ਇੱਥੇ ਸਟਾਲ ਲਗਾਈ ਗਈ ਹੈ। ਇਹਦੇ ਵਿੱਚ ਇਹਨਾਂ ਨੇ ਸਭ ਤੋਂ ਜਿਹੜੀ ਇੰਪੋਰਟੈਂਟ ਪੇਸ਼ਕਾਰੀ ਹੈ ਜਾਂ ਇੱਥੇ ਡਿਸਪਲੇ ਕੀਤੀ ਹੈ, ਉਹ ਹੈਗੀ ਜੈਵਿਕ ਖਾਦ, ਜਿਹੜੀ ਗਿੱਲੇ ਕੂੜੇ ਤੋਂ ਬਣਦੀ ਹੈ। ਇਹ ਗਿੱਲੇ ਕੂੜੇ ਤੋਂ ਤਾਂ ਹੀ ਬਣ ਸਕਦੀ ਹੈ ਜੇ ਸ਼ਹਿਰ ਨਿਵਾਸੀ, ਮੇਰੀ ਤੁਹਾਡੇ ਥਰੂ ਸਾਰਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਆਪਣੇ ਸਰਦੂਲਗੜ੍ਹ ਦੇ ਜਿਹੜੇ ਸ਼ਹਿਰ ਨਿਵਾਸੀ ਨੇ ਜਾਂ ਪਿੰਡ ਨਿਵਾਸੀ ਨੇ, ਸਾਰਿਆਂ ਨੂੰ ਇਹੀ ਅਪੀਲ ਹੈ, ਜਿਹੜਾ ਕੂੜਾ ਉਹਨੂੰ ਸੈਗਰੀਗੇਟ ਜ਼ਰੂਰ ਕਰੋ, ਕਿਉਂਕਿ ਸੈਗਰੀਗੇਸ਼ਨ ਤੋਂ ਬਾਅਦ ਜਿਹੜਾ ਗਿੱਲਾ ਕੂੜਾ ਤੇ ਸੁੱਕਾ ਕੂੜਾ ਅਲੱਗ-ਅਲੱਗ ਐਮ ਆਰ ਐਫ ਸ਼ੈੱਡ ਤੇ ਜਾਂਦਾ। ਜਿਹੜਾ ਸੁੱਕਾ ਕੂੜਾ ਉਹਨੂੰ ਜਿਹੜੇ ਸਫਾਈ ਸੇਵਕ ਨੇ ਅਲੱਗ-ਅਲੱਗ ਕਰਕੇ, ਸੈਗਰੀਗੇਟ ਕਰਕੇ ਵੇਚਦੇ ਵੀ ਨੇ ਜੀ, ਮੰਨ ਲਓ ਉਹਨਾਂ ਨੂੰ ਆਪਾਂ ਹੈਲਪ ਹੀ ਕਰਦੇ ਹਾਂ, ਅਦਰਵਾਈਜ਼ ਆਪਣੇ ਵਾਸਤੇ, ਘਰਾਂ ਵਾਲਿਆਂ ਵਾਸਤੇ ਵੇਸਟ ਹੈ ਉਹ। ਤੇ ਜਿਹੜਾ ਗਿੱਲਾ ਕੂੜਾ ਉਹਦੀ ਖਾਦ ਬਣਾਉਂਦੇ ਨੇ। ਆ ਦੇਖੋ ਕਿੰਨੀ ਵਧੀਆ ਖਾਦ ਹੈ, ਇੰਨੀ ਜ਼ਿਆਦਾ ਬੈਨੀਫੀਸ਼ੀਅਲ ਹੈ ਇਹ। ਜਿਹੜੀ ਆਪਾਂ ਬਾਜ਼ਾਰ ਚੋਂ ਖਾਦ ਲੈਂਦੇ ਹਾਂ, ਬੜੀ ਮਹਿੰਗੀ ਮਿਲਦੀ ਹੈ ਉਹ, ਉਸ ਤੋਂ ਵੀ ਵੱਧ ਇਫੈਕਟਿਵ ਹੈ। ਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਇਹ ਵੀ ਅਪੀਲ ਕਰਨੀ ਚਾਹੁੰਦਾ, YouTube ਦੇ ਉੱਤੇ ਆਪਾਂ ਵੀਡੀਓਜ਼ ਦੇਖ ਸਕਦੇ ਹਾਂ how to make ਮੈਨਿਓਰ, ਮਤਲਬ ਆਰਗੈਨਿਕ ਜਿਹੜੀ ਖਾਦ ਹੈ ਉਹ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ ਗਿੱਲੇ ਕੂੜੇ ਤੋਂ, ਆਪਾਂ ਘਰ 'ਚ ਵੀ ਬਣਾ ਸਕਦੇ ਹਾਂ। ਉਹ YouTube ਤੇ ਪਲੀਜ਼ ਸਾਰਿਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਜ਼ਰੂਰ ਦੇਖ ਲਿਓ। ਉਸੇ ਤਰੀਕੇ ਨਾਲ ਸਾਡੇ ਇੱਥੇ ਐਮ ਆਰ ਐਫ ਸ਼ੈੱਡ ਤੇ ਬਣਾਈ ਜਾਂਦੀ ਹੈ। ਇਹੀ ਅਪੀਲ ਹੈ, ਸੈਗਰੀਗੇਸ਼ਨ ਕਰਨ ਪਲੀਜ਼। ਇੱਕ ਪਲਾਸਟਿਕ ਦਾ ਜਿਹੜਾ ਵਰਤੋਂ ਹੈ ਘੱਟ ਤੋਂ ਘੱਟ ਕਰਨ, ਜੇ ਪਲਾਸਟਿਕ ਵਰਤਣਾ ਵੀ ਹੈ ਉਹਨੂੰ ਵੀ ਅਲੱਗ ਸੈਗਰੀਗੇਟ ਕਰਨ। Thank you.